ਰਾਜੂ ਜੀ, ਉਹ ਜਿਹੜਾ ਪਰਚਾ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਉਹ ਸਭ ਬਿਲਕੁਲ ਝੂਠਾ ਦਰਜ ਕੀਤਾ ਗਿਆ ਸੀਗਾ। ਅਸਲ ਦੇ ਵਿੱਚ ਮੁੱਦਾ ਤਾਂ ਇਹ ਸੀਗਾ ਵੀ ਉਹ ਜਿਹੜੀ ਨਾਬਾਲਗ ਲੜਕੀ ਸੀਗੀ, ਉਹਦੀ ਜਿਹੜੀ ਵੀਡੀਓ ਬਣਾਈ ਸੀ ਅਸੀਂ ਨਸ਼ੇ ਦੀ ਹਾਲਤ ਦੇ ਵਿੱਚ, ਤੇ ਉਹ ਵੀਡੀਓ ਨੂੰ ਅਸੀਂ ਵਿਦ ਕਹਿ ਲਓ ਕਿ ਵੀ ਸਾਰੇ ਜਿਹੜੇ ਨਿਯਮਾਂ ਦੇ ਤਹਿਤ ਹੀ ਸ਼ਾਇਆ ਕੀਤਾ ਸੀਗਾ। ਕੁੜੀ ਦਾ ਫੇਸ ਵੀ ਬਲਰ ਸੀ, ਉਹਦੀ ਆਇਡੈਂਟੀਟੀ ਵੀ ਕਿਤੇ ਨਹੀਂ ਡਿਸਕਲੋਜ਼ ਕੀਤੀ ਸੀ। ਪਰ ਕਿਉਂਕਿ ਇਹ ਜਿਹੜਾ ਨਸ਼ੇ ਦੇ ਖਿਲਾਫ ਸੀਗੀ, ਕਹਿ ਲਓ ਕਿ ਵੀ ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਤੇ ਸਰਕਾਰ ਦੇ ਨਾਲ ਉਹਨਾਂ ਦੀ ਭਾਈਵਾਲੀ ਹੈ, ਸਰਕਾਰ ਨੇ ਉਹਨਾਂ ਦਾ ਸਾਥ ਦਿੱਤਾ। ਸੋ ਇਸ ਕਰਕੇ ਉਹ ਮੇਰੇ ਖਿਲਾਫ ਜਿਹੜਾ ਇੱਕ ਝੂਠਾ ਪਰਚਾ, ਮੇਰੇ ਤੇ ਸੁਖਦੀਪ ਸਿੰਘ ਭੰਮ ਦੇ ਖਿਲਾਫ ਪੌਕਸੋ ਤੇ ਐਨਡੀਪੀਐਸ ਦੇ ਤਹਿਤ ਇੱਕ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ। ਉਸ ਪਰਚੇ ਨੂੰ ਜਿਹੜਾ ਹੈਗਾ ਲੋਕਾਂ ਦੇ ਵਿੱਚ ਉਹਦੀ ਇੰਨੀ ਕੁ ਰਿਜ਼ੈਂਟਮੈਂਟ ਗਈ, ਲੋਕਾਂ ਨੇ ਖੁਦ ਬਖੁਦ ਸੰਘਰਸ਼ ਕਰਨਾ ਸ਼ੁਰੂ ਕੀਤਾ। ਤਾਂ ਸਰਕਾਰ ਨੇ ਇੱਕ ਇੰਟੈਲੀਜੈਂਸੀ ਦੀ ਰਿਪੋਰਟ ਮੰਗੀ ਗਈ, ਸਰਕਾਰ ਨੇ ਮੰਗੀ, ਤਾਂ ਉਸ ਰਿਪੋਰਟ ਦੇ ਆਧਾਰ ਤੇ ਇੱਕ ਸਿੱਟ ਬਣ ਗਈ ਸੀ ਡੀਜੀਪੀ ਲੈਵਲ ਤੇ। ਸੋ ਉਸ ਸਿੱਟ ਵੱਲੋਂ ਜਿਹੜੀ ਉਹਦੀ ਜਾਂਚ ਹੈ ਲਗਭਗ ਮੁਕੰਮਲ ਹੋਈ ਪਈ ਹੈ, ਪਰ ਕਿਉਂਕਿ ਜਿਹੜੇ ਉਹ ਸ਼ਿਕਾਇਤ ਕਹਿ ਲਓ ਕਿ ਵੀ ਉਹ ਲੜਕੀ ਸੀਗੀ ਤੇ ਉਹਦੀ ਮਦਰ, ਉਸ ਧਿਰ ਦੇ ਹਲੇ ਤੱਕ ਬਿਆਨ ਨਹੀਂ ਹੋ ਸਕੇ, ਕਿਉਂਕਿ ਪੁਲਿਸ ਦੇ ਮੁਤਾਬਕ ਉਹਨਾਂ ਨੂੰ ਉਹ ਮਿਲ ਹੀ ਨਹੀਂ ਰਹੇ ਵੀ ਉਹ ਕਿੱਥੇ ਹੈ। ਸੋ ਉਹਨਾਂ ਦੇ ਬਿਆਨ